ਲੈ ਮਿੱਤਰੋ, ਅੱਜ ਦਾ ਬਲੌਗ ਆਪਣਾ ਸ਼ੁਰੂ ਹੈ। ਆਪਾਂ ਚੜ੍ਹਨ ਲੱਗਿਆ ਪਹਾੜੀ ਮਾਤਾ ਨੈਣਾ ਦੇਵੀ ਵਾਲੀ ਤੇ ਪਹਿਲੀ ਵਾਰ ਜਾ ਰਹੇ ਹਾਂਗੇ ਤੇ ਦੇਖਦੇ ਹਾਂ ਕਿਵੇਂ ਦਾ ਐਕਸਪੀਰੀਅੰਸ ਰਹਿੰਦਾ। ਜੁੜੇ ਰਹੋ ਤੁਸੀਂ ਨਾਲ, ਠੀਕ ਹੈ ਵੀਰੇ? ਆ ਜਾਓ ਫਿਰ। ਜਿਹੜੇ ਆਪਣੇ ਪੇਜ ਤੇ YouTube channel ਤੇ ਨਵੇਂ ਆ ਬਾਈ ਜੀ, ਉਹ ਆਪਣਾ ਪੇਜ ਜ਼ਰੂਰ ਫੋਲੋ ਕਰ ਲਿਓ ਤੇ YouTube channel G P S Pendu ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਬਾਈ ਜੀ। ਜੁੜੇ ਰਹੋ ਵੀਰੋ ਤੇ ਆਪਾਂ ਕਰਦੇ ਹਾਂ ਨਵਾਂ ਤਜਰਬਾ ਸਾਂਝਾ।
ਸੱਚੇ ਦਰਬਾਰ ਕੀ ਜੈ, ਮਾਂ ਨੈਣਾ ਦੇਵੀ ਦੀ ਜੈ, ਸੱਚੇ ਦਰਬਾਰ ਕੀ ਜੈ।
ਆਹਾ ਵਿਊ ਦੇਖੋ ਮਿੱਤਰੋ, ਆਪਾਂ ਹੁਣ ਆ ਗਏ ਆਂਗੇ ਬਾਈ ਕੌਲਾਂ ਵਾਲੇ ਟੋਬੇ ਤੇ। ਇੱਥੋਂ ਆਪਣੇ ਨਾਲ ਦੇ ਜਿਹੜੇ ਮਤਲਬ ਇਸ ਦੋ ਪਾਰਟਾਂ ਦੇ ਵਿੱਚ ਵੰਡੇ ਗਏ, ਜਿਹੜੇ ਬਾਕੀ ਨਾਲ ਦੇ ਸੀਗੇ ਉਹਦਾ ਕਹਿੰਦੇ ਅਸੀਂ ਜਾਵਾਂਗੇ ਗੱਡੀ ਕਰਾ ਕੇ, ਪਰ ਇਹ ਆਪਣੇ ਮੁੰਡੇ ਨੇ,
ਸ਼ਾਰਟਕਟ ਹੈਗੇ ਮੈਂ ਰਾਹ ਵੀ ਹੈ ਸ਼ਾਰਟਕਟ।
ਇਹ ਮੁੰਡੇ ਨੇ ਸਾਰੇ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ। ਇਹ ਕਹਿੰਦੇ ਵੀ ਆਪਾਂ ਜਾਣਾ ਪੈਦਲ।
ਹਾਂਜੀ।
ਤਾਂ ਫਿਰ ਆਪਾਂ ਨੂੰ ਵੀ ਨਾਲ
ਕਹਿੰਦੇ ਮੈਨੂੰ ਇਹਨਾਂ ਨੇ ਹੌਸਲਾ ਦਿੱਤਾ,
ਹੌਸਲਾ ਦਿੱਤਾ ਤੇ ਬਈ ਚਲੋ, ਕਿਉਂਕਿ ਵੈਸੇ
ਕੋਈ ਨਾ ਕੋਈ ਨਾ, ਉਹਨੇ ਕਹਿੰਦਾ ਬਿੱਲਾ ਕੰਮ ਔਖਾ, ਪਰ ਕੋਈ ਨਾ ਜੱਟਾ ਕਰਾਂਗੇ ਕਰਾਂਗੇ।
ਕਰਾਂਗੇ ਤੇ ਬਾਕੀ ਮਿਲਦੇ ਆ ਭਾਈ, ਸੋਹਣੇ ਸੋਹਣੇ ਵਿਊ ਦਿੰਦੇ ਰਹਾਂਗੇ, ਹਨਾ? ਠੀਕ ਹੈ ਵੀਰੇ। ਫਿਲਹਾਲ ਤਾਂ ਆਪਾਂ ਹਜੇ ਥੱਲੇ ਹੀ ਆ, ਅੱਗੇ ਦੇਖਦੇ ਆ ਕੀ ਬਣਦਾ। ਠੀਕ ਹੈ। ਤੇ ਆ ਗਿਆ ਕੌਲਾਂ ਵਾਲਾ ਟੋਭਾ। ਉਹ ਵਿੱਚ ਕਮਲ ਦੇ ਫੁੱਲ ਇਹਦੇ ਯਾਰ, ਕਮਲ ਦੇ ਫੁੱਲ ਨੇ। ਚਲ ਠੀਕ ਹੈ, ਦਿਖਾਉਨੇ ਆ। ਲੈ ਮਿੱਤਰੋ, ਮੁੰਡਿਆਂ ਨੇ ਪਾ ਲਿਆ ਜਮਾ ਬਿਲਕੁਲ ਸ਼ਾਰਟਕਟ ਤੇ ਆਹ ਦੇਖ ਲਓ, ਕਹਿੰਦੇ ਜਮਾ ਸ਼ਾਰਟਕਟ ਚੱਲਾਂਗੇ। ਕਹਿੰਦੇ ਬਾਈ ਜੇ ਆਹ ਛੋਟੀ ਪਹਾੜੀ ਹੈ, ਜੇ ਇੱਥੇ ਸ਼ਾਰਟਕਟ ਚੜਾਂਗੇ ਫੇਰ ਹੀ ਕੱਲ ਨੂੰ ਵੱਡੇ ਪਹਾੜਾਂ 'ਚ ਜਾ ਕੇ ਬਲੌਗ ਬਣਾਵਾਂਗੇ। ਮੈਂ ਕਿਹਾ ਇਹ ਵੀ ਗੱਲ ਤੇਰੀ ਠੀਕ ਹੈ ਨਾ। ਤੇ ਦੇਖਦੇ ਹਾਂ, ਤੁਹਾਨੂੰ ਸੋਹਣਾ ਸੋਹਣਾ ਵਿਊ ਦਿਖਾਵਾਂਗੇ ਤੇ ਬਾਕੀ ਤੁਸੀਂ ਬਣੇ ਰਹੋ, ਫੋਲੋ ਜ਼ਰੂਰ ਕਰ ਲਓ ਜਿਹਨੇ ਹਾਲੇ ਤੱਕ ਨਹੀਂ ਕੀਤਾ।
ਫੋਲੋ ਕਰੋ ਜੀ, ਫੋਲੋ ਕਰੋ।
ਕਰ ਲਓ, ਕਰ ਲਓ ਬਾਈ।
ਇਹਨੇ ਬਲੌਗ ਕਰਨਾ
ਛੋਤੇ ਵਾਂਗੂ ਜਿਹਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਉਹ ਵੀ ਕਰ ਲਓ। ਆਹ ਵੀ ਭਾਈ
ਕਾਸ ਦੇ ਨਾਲ ਹੀ ਆਉ।
ਤਗੜੀ ਗੱਲਬਾਤ ਹੈ।
ਬਾਈ ਨਹੀਂ ਤਾਂ ਬਾਅਦ ਵਿੱਚ ਜੀ ਸਤਿ ਸ੍ਰੀ ਅਕਾਲ ਜੀ, ਅਸੀਂ ਜਿੰਦਾ ਟੀਵੀ ਵੱਲੋਂ ਬੋਲ ਰਹੇ ਹਾਂ। ਇਹ ਸਾਡਾ ਆਪਰੇਟਰ ਥੱਕ ਚੁੱਕਿਆ।
ਬਹੁਤ ਕੋਈ ਨਹੀਂ ਕਰਾਂਗੇ,
ਕਰੇਗਾ ਕਿੱਥੋਂ? ਤੀਜਾ ਹਿੱਸਾ ਪਿਆ ਉੱਤੇ, ਚੌਥਾ ਕੋਈ ਨਹੀਂ। ਅੱਧਾ ਮੀਟਰ ਸੌ ਆਇਆ।
ਕੋਈ ਨਹੀਂ ਜੀ, ਹੌਸਲਾ ਦੇਵਾਂਗੇ ਇਹਨੂੰ ਮੁੰਡੇ ਨੂੰ ਆਪਾਂ।
ਆ ਦੇ ਜੱਟ ਬਾਈ, ਕਿਵੇਂ ਆ ਲੱਗਦਾ?
ਬਹੁਤ ਅੱਛਾ।
ਕਿਵੇਂ ਮਹਿਸੂਸ ਹੋ ਰਿਹਾ ਲਾਡੋ?
ਇੱਕ ਨੰਬਰ।
ਕਿਵੇਂ ਕਿਵੇਂ ਮਹਿਸੂਸ ਹੋ ਰਿਹਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗਲਤੀ ਵਲਤੀ ਹੁੰਦੀ ਰਹਿੰਦੀ ਆ ਬਲੌਗ 'ਚ।
ਇਹ ਚੱਪਲ ਪੁੱਤੇ ਆ।
ਗਲਤੀ।
ਕਿਵੇਂ ਬਾਈ? ਇੱਕ ਨੰਬਰ। ਆ ਜਾ ਫਿਰ ਚੱਲੀਏ, ਆ ਜਾ ਆ ਜਾ।
ਬੜਾ ਵਧੀਆ। ਚਲੋ
ਸਾਰੇ ਬੋਲੋ ਸਾਡੀ ਨੀਸ਼ਾ, ਕਿਵੇਂ ਮਹਿਸੂਸ ਹੋ ਰਿਹਾ?
ਜੈ ਮਾਤਾ ਦੀ। ਇੰਨਾ ਕੁ ਦਮ ਦਵਾ ਦਿਆ ਕਰੋ।
ਓਏ ਹੌਸਲਾ ਦਵਾਓ ਉਹਨੂੰ ਮਾਤਾ ਦਾ ਨਾਂ ਲੈ ਕੇ।
ਮਹਿਸੂਸ ਦੱਸ ਕਿਵੇਂ ਹੋ ਰਿਹਾ? ਬਹੁਤ ਅੱਛੀ ਫੀਲ ਹੋ ਰਹੀ ਆ।
ਨਿਸ਼ਾ ਦੇ ਸਾਰਾ ਕੁਛ ਅੰਦਰ ਹੀ ਆ, ਕੁਛ ਨਹੀਂ ਹੋਇਆ ਇਹਨੂੰ।
ਸਾਰੇ ਬੋਲੋ। ਦਾ ਕਰ ਲਾ
ਹਾਂਜੀ, ਤਾਂ ਪਹੁੰਚ ਚੁੱਕੇ ਆ ਬਸ ਥੋੜੇ ਰਹਿ ਗਏ। ਕਿੰਨਾ ਕੁ ਸਫ਼ਰ ਹੈਗਾ ਆਪਣਾ ਹੈ?
ਉਹ ਬਹਿ ਜਾ, ਇਹ ਬਲੌਗ ਬਣਾਓਗੇ ਤਹਾਂ ਤੋਂ ਡਿੱਗ ਪਾਓਗੇ।
ਕੁਝ ਨਹੀਂ ਬੋਲਿਆ ਜਾਂਦਾ।
ਉੱਚਾ ਰੱਖ ਕੇ ਖਿੱਚ ਜੱਟਾ।
ਜਿੰਦਾ ਟੀਵੀ ਆਪਰੇਟਰ ਤੋਂ ਬੋਲਿਆ ਨਹੀਂ ਆਇਆ ਰਹੀ।
ਉੱਚਾ ਰੱਖ ਕੇ ਫਿਰ ਹੋਣੀ ਹੁੰਦਾ।
ਬਾਕੀ ਦੇਖੋ ਕੀ ਬਣਦਾ, ਅੱਗੇ ਚੱਲਦੇ ਆਪਾਂ।
ਵੀਰੇ ਬਲੌਗ ਵੀ ਵਾਲੇ ਆਈ ਜਾਂਦੇ।
ਲੈ ਬਾਬੇ,
ਜ਼ੋਰ ਸੇ ਬੋਲੋ ਜੈ ਮਾਤਾ ਦੀ। ਸਾਰੇ ਬੋਲੋ ਜੈ ਮਾਤਾ ਦੀ।
ਅੱਧ ਅੱਧੋਂ ਵੱਧ ਕ੍ਰਾਸ ਕਰ ਗਏ
ਜ਼ੋਰ ਸੇ ਬੋਲੋ ਜੈ ਮਾਤਾ ਦੀ। ਬਲੌਗਰ ਦਾ ਥੱਕ ਗਿਆ ਓਏ।
ਚੁੰਮੀ ਕਰਾਈ
ਸੰਗਤ ਕਿਉਂ ਨਹੀਂ ਬੋਲਦੀ?
ਤੇ
ਪਤਾ ਨਹੀਂ ਥੱਕ ਗਈ ਸੰਗਤ। ਆ ਜਾਓ ਮੁੰਡਿਓ, ਆ ਜਾਓ ਮੁੰਡਿਓ, ਆ ਜਾਓ ਮੁੰਡਿਓ।
ਹਾਲਤ ਤੁਸੀਂ ਦੇਖ ਹੀ ਸਕਦੇ ਹੋ।
ਮਾਲ ਤਾਂ ਦਿਸੀ ਜਾਂਦਾ।
ਜਿੰਦਾ ਟੀਵੀ ਅੱਜ ਬਹੁਤ ਕਸੂਤਾ ਫਸ ਚੁੱਕਿਆ।
ਬਲੌਗਰ ਦਾ ਹਾਲ ਭਾਇਆ ਹੋਇਆ।
ਜਿੰਦਾ ਟੀਵੀ ਰਿਹਾ ਨਹੀਂ ਹੁਣ, ਇਹ ਜੀਪੀਐਸ ਪੇਂਡੂ ਬਣ ਗਿਆ ਭਾਈ ਓਏ।
ਜੀਪੀਐਸ ਪੇਂਡੂ।
ਹਾਂ
ਓਕੇ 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 ਓਕੇ।
ਠੀਕ ਹੈ ਬਾਈ, ਆਹ ਦੇਖ ਲਓ ਹੁਣ ਤਾਂ ਬਹੁਤ ਉੱਚੇ ਆ ਗਏ ਯਾਰ।
ਆਹ ਦੇਖੋ ਜੀ, ਤੁਹਾਡੇ ਜੀਪੀਐਸ ਪੇਂਡੂ ਨੂੰ ਮੈਂ ਖੁਦ ਫੜ ਕੇ ਚੜਾ ਰਿਹਾ ਗਾ, ਦੇਖੋ।
ਹਾਂਜੀ ਬਾਬਿਓ, ਤਕਰੀਬਨ ਸੱਠ ਪਰਸੈਂਟ ਵਾਟ ਕੱਢਤੀ। ਤੇ ਸ਼ੁਰੂ ਦੇ ਵਿੱਚ ਤੁਹਾਨੂੰ ਦੱਸਿਆ ਸੀ ਨਾ ਵੀ ਮੁੰਡੇ ਕਹਿੰਦੇ ਵੀ ਆਪਾਂ ਚੱਲਾਂਗੇ, ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਉਹ ਭੱਜ ਗਏ ਤਾਂ। ਠੀਕ ਹੈ, ਮੇਰੇ ਨਾਲ ਤਾਂ ਇੱਕ ਹੀ ਬੰਦਾ ਰਹਿ ਗਿਆ, ਕਿਉਂਕਿ ਬਈ ਮੈਂ ਕਦੇ ਮੇਰੇ ਹਿਸਾਬ ਨਾਲ ਇੱਕ ਕਿੱਲਾ ਵਾਹੀ ਵੀ ਨਹੀਂ ਤੁਰਿਆ ਹੋਣਾ। ਤੇ ਹੌਲੀ ਹੌਲੀ ਹੈ ਨਾ ਇੰਨੀ ਕੁ ਸਰ ਕਰ ਲਈ, ਤੁਹਾਨੂੰ ਦਿਖਾ ਦਿਆਂ ਮੈਂ, ਉਹ ਨਿਗਾਹ ਮਾਰੋ। ਪਰ ਹੌਸਲੇ ਹਜੇ ਵੀ ਹੈਗਾ, ਠੀਕ ਆ, ਦਮ ਦਮ ਲੈ ਕੇ ਚੱਲਾਂਗੇ ਤੇ ਜਾਵਾਂਗੇ ਤਾਂ ਲਾਜ਼ਮੀ। ਠੀਕ ਹੈ ਬਾਈ, ਬਣੇ ਰਹੋ ਫਿਰ ਤੁਸੀਂ ਨਾਲ। ਇੱਕ ਤਾਂ ਗਰਮੀ ਬਹੁਤ ਆ, ਉੱਤੋਂ ਰਸਤਾ ਪਤਾ ਕਿਹੜਾ ਚੁਣਿਆ ਆਪਾਂ, ਸ਼ਾਰਟਕੱਟ। ਕਹਿੰਦੇ ਵੀ ਸ਼ਾਰਟਕੱਟ ਜਿਹੜਾ ਰਸਤਾ ਹੁੰਦਾ ਨਾ ਹਮੇਸ਼ਾ ਜੋਖਮ ਤੇ ਦਰਦ ਭਰਿਆ ਹੁੰਦਾ ਹੈਗਾ,
ਔਖਾ ਹੀ ਹੁੰਦਾ ਬਾਈ, ਔਖਾ।
ਤੇ ਸ਼ਾਰਟਕੱਟ ਰਸਤਾ ਹੁੰਦਾ ਜਿਹੜਾ ਬਾਹਲਾ ਵਧੀਆ ਨਹੀਂ ਹੁੰਦਾ। ਤਾਂ ਕਰਕੇ ਥੋੜ੍ਹੇ ਜਿਹੇ ਵੱਧ ਔਖੇ ਹੋਏ, ਕਿਉਂਕਿ ਇੱਕੋ ਲਗਤ ਚੜ੍ਹਾਈ, ਡੰਡੀ ਛੋਟੀ ਤੇ ਇੱਕੋ ਦਮ ਚੜ੍ਹਾਈ ਵਾਲੀ ਆਉਂਦੀ ਹੈਗੀ। ਤਾਂ ਕਰਕੇ ਬਈ ਆਪਦਾ ਐਕਸਪੀਰੀਅੰਸ ਸ਼ੇਅਰ ਕਰਦਾ, ਮੈਂ ਤਾਂ ਦਮੋਂ ਨਿਕਲ ਗਿਆ। ਹੁਣ ਬੈਠੇ ਆ, ਦਮ ਲੈਂਦੇ ਆ, ਇੱਥੇ ਹਵਾ ਦੇ ਵਿੱਚ ਬੈਠੇ ਸੀਗੇ, ਪੱਖਾ ਲੱਗਿਆ ਹੋਇਆ ਹੈਗਾ। ਹੁਣ ਇੱਥੇ ਦਸ ਮਿੰਟ ਬੈਠਾਂਗੇ, ਦਮ ਲਵਾਂਗੇ, ਉਦੋਂ ਬਾਅਦ ਫਿਰ ਅੱਗੇ ਚਾਲੇ ਪਾਵਾਂਗੇ। ਕਿੰਨਾ ਆਰਾਮ ਹੈ ਤੇ ਜਿਹੜੇ ਆਪਣੇ ਨਾਲ ਵਾਲੇ ਸੀ ਚੜ੍ਹ ਗਏ ਰਾਤ ਦੀ ਗੱਡੀ। ਖੂਬਸੂਰਤੀ ਦੇਖਣ ਵਾਲੀ ਆ ਨਾ, ਖੂਬਸੂਰਤੀ ਬਹੁਤ ਆ, ਗ੍ਰੀਨਰੀ ਗ੍ਰੀਨਰੀ ਚਾਰ ਚਫੇਰੇ ਹਨਾ। ਪਰ ਇੱਕ ਗੱਲ ਨੋਟ ਕਰੀਏ ਯਾਰ, ਆਪਣੇ ਲੋਕ ਗੰਦ ਬਹੁਤ ਪਾਉਂਦੇ ਨੇ। ਆਹ ਦੇਖ ਲਓ ਪਤੰਦਰ, ਐਡੇ ਸੋਹਣੇ ਇਲਾਕੇ ਨੂੰ ਹਨਾ, ਪਹਾੜੀ ਇਲਾਕੇ ਨੂੰ ਵੀ ਨਹੀਂ ਬਖਸ਼ਦੇ, ਕਿਵੇਂ ਗੰਦ ਪਾਇਆ ਪਿਆ। ਇਹ ਜ਼ਰੂਰ ਮਾੜੀ ਗੱਲ ਆ, ਪਰ ਚਾਰ ਚਫੇਰੇ ਨਾ ਖੂਬਸੂਰਤੀ ਬਹੁਤ ਆ ਯਾਰ। ਹੌਲੀ ਹੌਲੀ ਅਸੀਂ ਵੀ ਮੰਜ਼ਿਲ ਤੈਅ ਕਰ ਹੀ ਦਿੱਤੀ ਡਿੱਗਦਿਆਂ ਪੈਂਦਿਆਂ ਨੇ। ਤੇ ਬਾਕੀ ਮਿਲਦੇ ਆ ਫਿਰ। ਬਾਈ ਕੱਚੀਆਂ ਟੰਡੀਆਂ ਪੌੜੀਆਂ ਪੱਥਰਾਂ ਨਾਲ ਗੁੱਥਮ ਗੁੱਥੀ ਹੁੰਦੇ ਹੋਏ ਹਾਨੀਸਾਰ ਨੂੰ ਸੜਕ ਤੇ ਆ ਚੜੇ। ਅਜੇ ਤੋਂ ਬਾਅਦ ਦੇਖਦੇ ਹਾਂ ਕਿੰਨਾ ਸਫ਼ਰ ਬਾਕੀ ਹੈ। ਹਾਰ ਨਹੀਂ ਮੰਨੀ, ਦੱਬੀ ਤੁਰਿਆ ਏ। ਹੁਣ ਦੇਖਦੇ ਤੋਂ ਬਾਅਦ ਵੀ ਕਿੰਨੇ ਕੁ ਵਾਟ ਬਾਕੀ ਹੈ, ਕਿਉਂਕਿ ਬਾਈ ਯਾਰ ਜਿਹੜੇ ਆਪ ਤੋਂ ਵੀ ਮਾੜੇ ਬੰਦੇ ਤੁਰੇ ਆਉਂਦੇ ਸੀ ਨਾ, ਕੋਈ ਅਪਾਹਜ ਸੀ, ਕੋਈ ਆਪਦੇ ਨਾਲੋਂ ਵੀ ਭਾਰੀ ਸੀ, ਉਹ ਬੰਦੇ ਹੌਸਲਾ ਦਿੰਦੇ ਸੀ ਵੀ ਯਾਰ ਅਸੀਂ ਤੁਰੇ ਜਾਂਦੇ ਆ, ਤੇਰੇ ਵਾਸਤੇ ਕੀ ਵੱਡੀ ਗੱਲ ਹੈ। ਬਸ ਇਸੇ ਹੌਸਲੇ ਨਾਲ ਹੀ ਤੁਰਿਆ ਏ ਬਾਈ। ਔਖਾ ਹੋ ਸੀ ਕੰਮ। ਤੇ ਆ ਜਿਹੜੀ ਬੱਸਾਂ ਦੀ ਸਹੂਲਤ ਹੋ ਗਈ ਜਾਂ ਗੱਡੀਆਂ ਦੀ, ਇਹ ਮੈਨੂੰ ਲੱਗਦਾ ਮੇਰੇ ਵਰਗਿਆਂ ਵਾਸਤੇ ਫਾਇਦੇਮੰਦ ਹੈ। ਪਰ ਫਿਰ ਵੀ ਆਪਾਂ ਜੋਖਮ ਭਰਿਆ ਰਸਤਾ ਚੁਣਿਆ ਤੇ ਗੱਲਬਾਤ ਸਿਰਾ ਹੋ ਗਈ। ਆਹ ਮਾਹੌਲ ਹੈ, ਬੱਦਲਾਂ ਦੇ ਉੱਤੇ ਦੀ ਹੋ ਗਏ ਬਾਈ ਤੁਰ ਕੇ। ਵੱਡੀ ਗੱਲਬਾਤ ਹੈ, ਕਿਉਂਕਿ ਜਿਹੜੇ ਬੰਦੇ ਨੇ ਕਦੇ ਕਿੱਲਾ ਦੋ ਕਿੱਲੇ ਵਾਹੀ ਨਾ ਤੁਰ ਕੇ ਦੇਖੀ ਹੋਵੇ, ਉਹਦੇ ਵਾਸਤੇ ਬਹੁਤ ਵੱਡੀ ਗੱਲ ਹੈ। ਮੇਰੇ ਨਾਲ ਬਾਈ ਸਾਰੇ ਜਾਣੇ ਮੈਦਾਨ ਛੱਡ ਕੇ ਭੱਜ ਗਏ ਸੀਗੇ, ਪੰਦਰਾਂ ਸੋਲਾਂ ਜਾਣੇ ਸੀ, ਆਹ ਇੱਕ ਬੰਦਾ ਰਹਿ ਗਿਆ ਨਾ ਰਾਮਿਆ, ਇੱਕ ਬੰਦਾ ਰਹਿ ਗਿਆ। ਇਹ ਕਹਿੰਦਾ ਬਾਈ ਮੈਂ ਨਹੀਂ ਤੇਰਾ ਸਾਥ ਛੱਡ ਕੇ ਭੱਜਦਾ। ਆਹ ਦੇਖ ਲਓ ਬਾਈ, ਬੱਦਲਾਂ ਤੋਂ ਤਾਂ ਬੜਾ ਉੱਚੇ ਆ ਗਏ ਆਪਾਂ ਹਨਾ। ਇੱਧਰ ਰਹਿ ਭਰਾਵਾ, ਨਿਗਾਹ ਪਾੜਦੀ ਹੈ। ਠੀਕ ਹੈ ਬਾਈ, ਕਿਉਂਕਿ ਨਾ ਵਿੱਚ ਗਾਣੇ ਚੱਲੀ ਜਾਂਦੇ ਆ, ਮਾਤਾ ਦੀਆਂ ਭੇਟਾਂ ਚੱਲੀ ਜਾਂਦੀਆਂ ਨੇ, ਤਾਂ ਕਰਕੇ ਕਾਪੀਰਾਈਟ ਪੈਣ ਦਾ ਵੀ ਡਰ ਹੈ। ਇਸ ਕਰਕੇ ਆਪਾਂ ਹੁਣ ਸ਼ਾਰਟ ਦੇ ਵਿੱਚ ਹੀ ਬਣਾਵਾਂਗੇ। ਠੀਕ ਹੈ ਵੀਰੇ, ਅੱਗੇ ਚੱਲਦੇ ਹਾਂ ਹੁਣ, ਬਣੇ ਰਹੋ ਤੁਸੀਂ ਨਾਲ। ਲੈ ਬਾਈ ਬਣ ਕੇ ਹਾਲੇ ਤੱਕ ਜਿਹਨੇ ਫੋਲੋ ਨਹੀਂ ਕੀਤਾ ਫੋਲੋ ਕਰ ਲਿਓ, ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ G P S Pendu, ਤੇ ਨਾਲ ਆਪਣਾ ਦੂਜਾ ਪੇਜ ਹੈ ਜਿਹੜਾ ਗੁਰੀਕੋਟ ਵਾਲਾ, ਉਹ ਵੀ ਬਾਈ ਫੋਲੋ ਕਰ ਲਿਓ। ਠੀਕ ਹੈ ਵੀਰੇ, thank you, ਬਣੇ ਰਹੋ ਤੁਸੀਂ।
ਬੱਦਲਾਂ ਦੇ ਉੱਤੇ ਆ ਗਏ ਹੁਣ ਤਾਂ, ਤੇ ਜਦੋਂ ਹੈ ਠੰਡੀ ਠੰਡੀ ਹਵਾ ਵੱਜਦੀ ਹੈ, ਕਾਲਜੇ ਨਾ ਠਾਰਦੀ ਤੁਰੀ ਜਾਂਦੀ ਹੈ।
ਤੂੰ ਦਸ ਰੁਪਏ ਦੇ ਆ ਕੇ ਤੂੰ।
ਸੁੱਖ ਦਾ ਸਾਂਝਾ ਮਿਲ ਗਿਆ ਯਾਰ, ਸਕੂਨ ਮਿਲ ਗਿਆ। ਹੁਣ ਐ ਜਮਾ ਗੜ੍ਹ ਦੇ ਵਿੱਚ ਪਹੁੰਚ ਗਏ, ਬਸ ਹੁਣ ਤਾਂ ਮੰਦਿਰ ਥੋੜੀ ਦੂਰ ਹੀ ਹੈ। ਠੀਕ ਹੈ, ਹੁਣ ਆਪਾਂ ਵੜਨਾ ਕਿੱਥੋਂ ਦੀ ਆ? ਸਾਹਮਣੇ ਲਿਖਿਆ ਹੋਇਆ ਮੰਦਿਰ ਆ, ਸ੍ਰੀ ਨੈਣਾ ਦੇਵੀ ਜੀ ਦੁਆਰ। ਤੇ ਪੈਦਲ ਰਸਤਾ ਦੂਰੀ ਇੱਕ ਕਿਲੋਮੀਟਰ। ਲੈ ਲਿਆ ਕੰਮ, ਲੈ ਲਿਆ ਕੰਮ ਬਾਈ। ਬਾਜ਼ਾਰ 'ਚ ਵੜ ਗਏ। ਠੀਕ ਹੈ, ਦਿਖਾਉਣਾ ਤੁਹਾਨੂੰ ਬਾਜ਼ਾਰ 'ਚ ਵੜ ਗਏ ਆ। ਅੱਜ ਤੋਂ ਬਾਅਦ ਹੁਣ ਤਾਂ ਉਹੀ ਹੌਸਲਾ ਹੋ ਗਿਆ ਹੁਣ ਤਾਂ।
ਸਿੱਧੇ ਆ ਕੇ ਤਾਂ।
ਬਈ ਫਾਈਨਲ ਕਰ ਹੀ ਲਿਆ ਸਫ਼ਰ, ਬਸ ਹੁਣ ਤਾਂ ਕੁਝ ਕੁ ਕਦਮਾਂ ਦੀ ਦੂਰੀ ਹੈ। ਕੰਮ ਔਖਾ ਸੀ। ਹੁਣ ਤੁਹਾਨੂੰ ਮੈਂ ਸਿੱਧਾ ਜਾ ਕੇ ਮੰਦਰ ਦੀ ਮਿਲੂ। ਮੈਨੂੰ ਐ ਸੀ ਮਹਾ ਮੇਰੇ ਤੋਂ ਇਹ ਕੰਮ ਨਹੀਂ ਹੋਣਾ, ਪਰ ਹੋ ਗਿਆ। ਉੱਪਰ ਜਾ ਕੇ ਮਿਲਦੇ ਆਂ।
ਅੱਛਾ ਅੱਛਾ ਅੱਛਾ।
ਪੰਜਾਹ ਲੈ ਗਏ ਉੱਪਰ ਬਾਈ, ਪੰਜਾਹ ਪੰਜਾਹ ਰੁਪਏ ਵੀਰ। ਦਮੋਂ ਨਿਕਲ ਗਏ ਜਮਾ ਬਾਈ, ਕੋਈ ਸ਼ੱਕ ਨਹੀਂ। ਹੁਣ ਤਾਂ ਆ ਰਹਿ ਗਿਆ ਭੀੜਾ ਰਸਤਾ ਬਸ ਥੋੜਾ ਜਿਹਾ, ਤੇ ਨਾ ਇੱਥੇ ਤਾਂ ਬਹਿ ਗਏ ਅਸੀਂ। ਬੱਦਲ ਹੈ ਜਿਹੜੇ, ਧੁੰਦ ਹੈ ਜਦੋਂ ਆਏ ਹੈ ਉੱਤੇ ਬਾਈ ਦੇ ਨਾ ਪਿੰਡੇ ਦੇ, ਬਸ ਐਂ ਮੰਨ ਕੇ ਚੱਲ ਵੀ ਸੁਰਗਾਂ ਦੀ ਝੂਟਾ ਆ ਜਾਂਦਾ। ਆ ਜਾ ਸਾਰੇ ਬਾਈ ਨਾ ਬੱਦਲਾਂ ਵਾਲੀ ਹਵਾ ਦਾ ਆਨੰਦ ਲੈ ਰਹੇ। ਚੱਲੀਏ ਰਾਮਿਆ, ਹੋਰ ਲੈਣਾ ਦੋ ਮਿੰਟ ਦਾ ਮੈਂ। ਇਹ ਬੰਦਾ ਨਹੀਂ ਮੈਦਾਨ ਛੱਡ ਕੇ ਭੱਜਿਆ, ਇਹਨੇ ਬਈ ਧੁਰ ਤੱਕ ਸਾਥ ਨਿਭਾਇਆ ਆਪਣਾ। ਜਿੱਥੇ ਕਿਤੇ ਇਹ ਬਹਿ ਗਿਆ, ਮੈਂ ਨਹੀਂ ਭੱਜਿਆ। ਲੈ ਆ ਬਾਈ ਵੀ ਤਨਦੇਹੀ ਨਾਲ ਵਧੀਆ ਡਿਊਟੀ ਕਰਦੇ ਆ, ਪੂਰੀ ਵਧੀਆ ਅਸਲ।
ਆਪਾਂ ਫਾਈਨਲੀ ਮੰਦਿਰ ਦੇ ਵਿੱਚ ਪਹੁੰਚ ਗਏ, ਪਰ ਤੁਹਾਨੂੰ ਇੱਕ ਇੱਥੇ ਮੈਂ ਚੀਜ਼ ਦਿਖਾਉਣਾ। ਆਹ ਦੇਖ ਲਓ ਬਾਈ, ਸਾਡੇ ਲੋਕ ਜਮਾ ਮੰਦਿਰ ਦੇ ਉੱਤੇ ਵੀ ਗੰਦ ਪਾਉਣੋਂ ਨਹੀਂ ਹਟਦੇ। ਆਹ ਦੇਖੋ ਕਿਵੇਂ ਜਰਦੇ ਦੀਆਂ ਪੁੜੀਆਂ ਕਿਵੇਂ ਹਨਾ। ਆਹ ਜ਼ਰੂਰ ਆ ਦੇਖਣ ਵਾਲੀ ਚੀਜ਼ ਹੈ। ਇੱਥੋਂ ਦੀ ਪ੍ਰਬੰਧਕ ਕਮੇਟੀ ਜਾਂ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਇਸ ਚੀਜ਼ ਬਾਰੇ। ਵੀਰੇ ਜਮਾ ਮੰਦਿਰ ਦੇ ਨਜ਼ਦੀਕ ਪਹੁੰਚ ਗਏ, ਪਰ ਤੁਹਾਨੂੰ ਇੱਕ ਚੀਜ਼ ਦਿਖਾਉਣਾ ਨਾ, ਪੁਰਾਤਨ ਪਿੱਪਲ, ਪਿੱਪਲ ਦਾ ਦਰਖਤ ਪੁਰਾਤਨ ਆ ਨਾ, ਜਮਾ ਮਤਲਬ ਪਹਾੜ ਦੀ ਟੀਸੀ ਤੇ ਹੈ ਤੇ ਪਤਾ ਨਹੀਂ ਕਿੰਨਾ ਕੁ ਸਾਲ ਪੁਰਾਣਾ ਹੋਣਾ, ਕੋਈ ਅੰਦਾਜ਼ਾ ਨਹੀਂ ਆਪਾਂ ਨੂੰ ਤੇ ਇਸ ਚੀਜ਼ ਬਾਰੇ। ਪਰ ਇਹਦੇ ਮਤਲਬ ਵੀ ਡਾਹਣੇ ਜ਼ਿਆਦਾ ਭਾਰੀ ਹੋਣ ਕਾਰਨ ਟੁੱਟਣ ਦਾ ਖਤਰਾ ਜ਼ਿਆਦਾ। ਲੋਹੇ ਦੀਆਂ ਪਾਈਪਾਂ ਨਾਲ ਸਪੋਰਟਾਂ ਲਾ ਲਾ ਕੇ ਖੜਾਏ ਹੋਏ ਨੇ। ਉਹ ਦੇਖੋ ਉਧਰ ਵੀ ਲਾਈ ਹੋਈ ਹੈ ਸਪੋਰਟ, ਤੇ ਉਹ ਸਾਹਮਣੇ ਆ ਗਿਆ ਬਾਈ ਮਾਂ ਨੈਣਾ ਦੇਵੀ ਦਾ ਮੰਦਿਰ। ਲੈ ਕੇ ਚੱਲਦੇ ਹਾਂ ਤੁਹਾਨੂੰ ਕੋਲੇ ਹਨਾ, ਜਿਹਦੇ ਪਿੱਛੇ ਆਪਾਂ ਸਵੇਰ ਦੇ ਜਲਦੀ ਦੇ ਚੱਲੇ ਹੋਏ ਆ। ਮੇਰੇ ਵਾਸਤੇ ਤਾਂ ਸਟਰਗਲ ਹੀ ਸੀ, ਜਿਹੜੇ ਪਤਲੇ ਪਤੰਗ ਬੰਦੇ ਹੁੰਦੇ ਉਹਨਾਂ ਵਾਸਤੇ ਤਾਂ ਕੋਈ ਚਲੋ ਵੱਡੀ ਗੱਲ ਨਹੀਂ, ਮੇਰੇ ਵਰਗਾਂ ਵਾਸਤੇ ਤਾਂ ਵੱਡੀ ਗੱਲ ਹੀ ਹੈ ਇਹ। ਆਹ ਦੇਖੋ ਵੀਰੇ, ਤੁਹਾਨੂੰ ਨੇੜੋਂ ਦਿਖਾਉਣਾ ਹਨਾ, ਆਹ ਕਿਵੇਂ ਸਪੋਰਟਾਂ ਲਾਈਆਂ ਹੋਈਆਂ ਨੇ, ਕਿਉਂਕਿ ਡਾਹਣਾ ਬਾਈ ਦੂਰ ਤੱਕ ਵਗ ਗਿਆ, ਟੁੱਟਣ ਦਾ ਖਤਰਾ ਸੀ। ਆਦੇ ਪੁਰਾਤਨ ਯਾਰ ਬਰਾਬਰ ਇਹਦੀ ਵੀ ਪੂਜਾ ਹੁੰਦੀ ਹੈ ਨਾ, ਪੁਰਾਤਨ ਹੈ ਇਹ। ਪਿੱਪਲ ਦੇ ਦਰਖਤ ਦਾ ਜਿਵੇਂ ਤੁਹਾਨੂੰ ਮੈਂ ਕਿਹਾ ਸੀ ਵੀ ਮੈਨੂੰ ਪਤਾ ਨਹੀਂ, ਉਹ ਜਿਵੇਂ ਹੁਣ ਆਹ ਪੀਂਘ ਪਾਈ ਪਈ ਆ ਤਾਂ ਸਿੱਧਾ ਹੁੰਦਾ, ਤੁਸੀਂ ਭੇਟਾਂ ਦੇ ਵਿੱਚ ਸੁਣਿਆ ਹੀ ਹੋਣਾ ਵੀ ਮਾਤਾ ਪੀਂਘਾਂ ਝੂਟਦੀ, ਸ਼ਾਇਦ ਇਹ ਉਹੀ ਪਿੱਪਲ ਦਾ ਦਰਖਤ ਹੋਊ ਪੁਰਾਤਨ, ਜਿਹਦੇ ਉੱਤੇ ਕਦੇ ਮਾਤਾ ਇੱਥੇ ਪੀਂਘਾਂ ਝੂਟਦੀ ਰਹੀ ਹੋਣੀ ਹੈ ਹਨਾ। ਮਾਤਾ ਨੈਣਾ ਦੇਵੀ ਜੀ ਮਤਲਬ ਉਦੋਂ ਦਾ ਹੀ ਹੈ, ਉਹ ਉਹਨਾਂ ਦੇ ਨਾਲ ਹੀ ਸੰਬੰਧਿਤ ਹੈ ਇਹ। ਅੱਗੋਂ ਕਾ ਪੀਂਘ ਪਾਈ ਤੋਂ ਮ- ਪਤਾ ਲੱਗਿਆ ਮੈਨੂੰ ਵੀ ਹੁਣ ਦਿਖੀ ਹੈ। ਮਿੱਤਰੋ ਆਪਾਂ ਅਹ, ਦਰਸ਼ਨ ਕਰਾਏ ਮਾਂ ਨੈਣਾ ਦੇਵੀ ਦੇ। ਅੰਦਰ ਵੀਡੀਓ ਬਣਾਉਣੀ ਅਲਾਉਡ ਨਹੀਂ ਸੀ, ਤਾਂ ਕਰਕੇ ਬਈ ਆਪਾਂ ਉਹਦੀ ਵੀਡੀਓ ਨਹੀਂ ਪਾ ਸਕੇ ਉੱਤੇ ਹਨਾ। ਤੇ ਬਾਕੀ ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ। ਇਹ ਜੋ ਗੇਟ ਆ ਹਨਾ, ਜਿਹਨੂੰ ਜਿਉਣਾ ਮੋੜ ਵਾਲਾ ਗੇਟ ਕਿਹਾ ਜਾਂਦਾ ਹੈ, ਇੱਥੋਂ ਜਿਉਣੇ ਮੋੜ ਨੇ ਛਾਲ ਮਾਰੀ ਸੀ ਇਹ ਗੇਟ ਤੋਂ। ਇਹ ਆ ਉਹ ਗੇਟ ਬਾਈ, ਠੀਕ ਹੈ, ਦੇਖੋ ਤੁਸੀਂ ਬਾਈ, ਇਹ ਆ ਉਹ ਗੇਟ ਆ, ਇੱਥੋਂ ਜਿਉਣੇ ਮੋੜ ਨੇ ਛਾਲ ਮਾਰੀ ਸੀ।
ਥੱਲੇ ਦੀਂਦਾ ਹੀ ਨਹੀਂ, ਧੁੰਦ ਜੀ ਹੈਗੀ।
ਆ ਸੀ ਉਹ ਉੱਥੇ ਗਿਆ ਸੀ।
ਉਹ ਜਿਹੜੀ ਥੱਲੇ।
ਇੱਥੋਂ ਨੀਚੇ ਹੈ
ਹਾਂ ਹਾਂ ਹਾਂ।
ਥੋੜਾ ਦੇਖ ਸਕਦੇ ਇੱਥੇ ਨੀਚੇ ਨਾ ਮਤਲਬ ਜਿਉਣੇ ਮੋੜ ਦੀ ਸਮਾਧ ਬਣੀ ਹੋਈ ਹੈਗੀ, ਤੇ ਉਹ ਆਪਾਂ ਨੂੰ ਮਤਲਬ ਇੱਥੋਂ ਹੁਣ ਧੁੰਦ ਵਾਲੀ ਦਿਖਦੀ ਨਹੀਂ। ਇਹ ਮਤਲਬ ਮੂਰਤੀ ਬਣਾਈ ਹੋਈ ਹੈ ਜਿਉਣਾ ਮੋੜ ਜੀ ਦੀ।
ਠੀਕ ਹੈ ਬਾਈ ਜੀ, ਤੁਸੀਂ ਬਾਕੀ ਮੰਦਿਰ ਦੇ ਦਰਸ਼ਨ ਦੁਬਾਰਾ ਫੇਰ ਕਰ ਲਓ। ਮੰਦਿਰ ਦੇ ਦਰਸ਼ਨ, ਜਾਣਾ ਮੋੜ ਜਿਹੜਾ ਗੇਟ ਵੀ ਦੇਖ ਲਿਆ ਤੇ ਪੂਰਾ ਮਾਂ ਨੈਣਾ ਦੇਵੀ ਦਾ ਮੰਦਿਰ ਹੈ, ਇਹ ਮੰਦਿਰ ਦਾ ਮਾਹੌਲ ਹੈ। ਅੰਦਰ ਦੀ ਵੀਡੀਓ ਤੁਹਾਨੂੰ ਮੈਂ ਦੱਸਤਾ ਵੀ ਅਲਾਉਡ ਨਹੀਂ ਹੈਗੀ ਬਣਾਉਣੀ, ਤਾਂ ਕਰਕੇ ਆਪਾਂ ਅੰਦਰ ਦੀ ਵੀਡੀਓ ਨਹੀਂ ਬਣਾ ਸਕੇ। ਠੀਕ ਹੈ ਵੀਰੇ, ਤੇ ਬਾਕੀ ਚੱਲਦੇ ਹੁਣ ਆਪਾਂ ਨੀਚੇ ਨੂੰ। ਠੀਕ ਹੈ ਬਾਈ। ਹਾਂਜੀ ਵੀਰੇ, ਆਪਾਂ ਨਾ ਹੁਣ ਮਾਤਾ ਨੈਣਾ ਦੇਵੀ ਦੇ ਟੇਕ ਕੇ ਮੱਥਾ ਵਾਪਸ ਆ ਗਏ। ਤੁਹਾਨੂੰ ਕਿਹਾ ਸੀ ਵੀ ਰਸਤਾ ਔਖਾ ਪਰ
ਬਾਬਾ ਜੀ ਕੀ ਕਹਿ ਰਹੇ? ਕਹਿੰਦੇ ਆਵਾਜ਼ ਨਿਕਲੀ ਜਾਂਦੇ ਬਾਬਾ ਜੀ।
ਕਰਾਂਗੇ। ਉਹਨੇ ਕਹਿੰਦਾ ਕਹਿੰਦਾ ਕੰਮ ਔਖਾ ਕੋਈ ਨਾ ਜੱਟਾ ਕਰਾਂਗੇ। ਕੰਮ ਔਖਾ ਸੀ, ਹੋ ਗਿਆ ਤੇ ਹੁਣ ਆਪਾਂ ਵਾਪਸ ਚੱਲ ਰਹੇ ਹਾਂ। ਉਸ ਤੋਂ ਬਾਅਦ ਫਿਰ ਉਹੀ ਰਸਤਾ ਤੇ ਉਹੀ ਸ਼ਾਰਟਕਟ ਰਸਤਾ ਉਸੇ ਬੰਨੇ ਤੇ ਜਾਵਾਂਗੇ। ਮੈਨੂੰ ਵੈਸੇ ਆਉਣ ਨਾਲੋਂ ਜਾਣਾ ਜ਼ਿਆਦਾ ਔਖਾ ਲੱਗਦਾ, ਕਿਉਂਕਿ ਆਉਂਦੇ ਦਾ ਤਾਂ ਇਕੱਲਾ ਦਮ ਹੀ ਚੜ੍ਹਦਾ ਸੀਗਾ, ਜਾਣ ਵੇਲੇ ਐਂ ਲੱਗਦਾ ਪੱਟਾਂ 'ਚ ਖੱਲੀਆਂ ਪੈਣਗੀਆਂ। ਤਾਂ ਦੇਖਦੇ ਥੋੜ੍ਹਾ ਜਿਹਾ ਇਹ ਉਤਰਨਾ ਔਖਾ ਲੱਗਦਾ ਯਾਰ ਇੱਕੋ ਲਗਤ ਚੜ੍ਹਾਈ ਜੀ। ਤੇ ਬਾਕੀ ਠੀਕ ਹੈ, ਮਿਲਦੇ ਆ। ਠੀਕ ਹੈ ਵੀਰੇ। ਇਹਦੇ ਨਾ ਜਦੋਂ ਆਪਾਂ ਹਨਾ ਉਤਰਦੇ ਆਂਗੇ ਤੇ ਰਸਤੇ ਦੇ ਵਿੱਚ ਆ ਯਾਰ ਬੜੇ ਹਨਾ ਸੋਹਣੇ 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 ਬੱਚਿਆਂ ਦੇ ਮੋਜੇ ਜੋੜੇ ਹਨਾ, ਬਹੁਤ ਸੋਹਣੇ ਸੋਹਣੇ ਲੱਗੇ ਹੋਏ ਹੈਗਾ। ਤੇ ਬਾਜ਼ਾਰ ਵਧੀਆ ਯਾਰ, ਪਰ ਇੱਥੇ ਐਂ ਵੀ ਹਰ ਇੱਕ ਚੀਜ਼ ਦਾ ਜਿਹੜਾ ਰੇਟ ਹੈ ਤਕਰੀਬਨ ਡਬਲ ਤੋਂ ਟ੍ਰਿਪਲ ਹੈ, ਡਬਲ ਤੋਂ ਟ੍ਰਿਪਲ ਹੈ। ਕਿਵੇਂ ਹੈ? ਕਿਉਂਕਿ ਬਾਈ ਜਿਹੜਾ ਬੰਦਾ ਚੜ੍ਹਦਾ ਉੱਪਰ ਉਸੇ ਨੂੰ ਪਤਾ ਹੁੰਦਾ ਵੀ ਇੱਥੇ ਉੱਪਰ ਤੱਕ ਪਹੁੰਚਣਾ ਜਾਂ ਕੋਈ ਚੀਜ਼ ਪਹੁੰਚਾਉਣੀ ਕਿੰਨੀ ਔਖੀ ਹੈ। ਖਰਚਾ ਵੀ ਵੱਧ ਪੈਂਦਾ ਹੋਊਗਾ, ਤਾਂ ਕਰਕੇ ਕੋਈ ਨਜਾਇਜ਼ ਨਹੀਂ ਯਾਰ, ਠੀਕ ਹੈ, ਜਾਇਜ਼ ਹੈ ਕੰਮ। ਬਾਕੀ ਹੁਣ ਇਸ ਤੋਂ ਬਾਅਦ ਆਪਾਂ ਸਿੱਧੀ ਜਮਾਂ ਥੱਲੇ ਜਾ ਕੇ ਗੱਲ ਕਰਦੇ ਹਾਂ। ਠੀਕ ਹੈ ਬਾਈ। ਆ ਗਏ ਬਾਈ ਆਪਾਂ ਬਹੁਤ ਨੀਚੇ ਆ ਗਏ ਹੁਣ ਤਾਂ ਬਿਲਕੁਲ ਨੀਚੇ ਬੱਸ ਸਟੈਂਡ ਤੇ ਆ ਗਏ ਹਨਾ। ਤੇ ਆਹ ਤੁਸੀਂ ਦੇਖ ਲਓ ਇੱਥੋਂ ਦਾ ਨਜ਼ਾਰਾ ਦੇਖੋ ਪਹਿਲਾਂ ਤਾਂ, ਉਹ ਯਾਰ ਘੈਂਟ ਨਜ਼ਾਰਾ ਹੈ। ਕਿਤੇ ਧੁੱਪ ਪੈ ਰਹੀ ਹੈ, ਕਿਤੇ ਬੱਦਲ ਪੈ ਰਹੇ ਆ। ਆਹ ਹੁਣੇ ਇੱਕ ਮਿੰਟ ਪਹਿਲਾਂ ਸਾਡੇ ਤੇ ਨਾ ਇੱਥੇ ਪੂਰਾ ਬੱਦਲ ਸੀਗਾ, ਇੱਕ ਮਿੰਟ ਬਾਅਦ ਇੱਥੇ ਧੁੱਪ ਪੈ ਗਈ। ਤੇ ਆਪਾਂ ਬਲੌਗ ਕਰਾਂਗੇ ਇੱਥੋਂ ਜਾ ਕੇ ਬਿਲਕੁਲ ਕੌਲਾਂ ਦੇ ਟੋਬੇ ਤੇ ਸਮਾਪਤੀ। ਉਦੋਂ ਬਾਅਦ ਫਿਰ ਆਪਾਂ ਜਾਣਾ ਹੈਗਾ ਖੁਰਾਲਗੜ੍ਹ ਚਰਨ ਛੋਹ ਗੰਗਾ, ਉੱਥੇ ਜਾਵਾਂਗੇ। ਬਾਕੀ ਯਾਰ ਕੁਰਬਾਨੀ ਹੈ ਹਨਾ। ਆਹ ਨਿੱਕੇ ਨਿੱਕੇ ਜਵਾਕ ਦੇਖ ਲਓ, ਆਪਾਂ ਇਹ ਮੋਟੀਵੇਟ ਕਰਦੇ ਨੇ ਬਜ਼ੁਰਗ। ਦਮ ਦਮੋਂ ਦਾ ਹਰੇਕ ਬੰਦਾ ਨਿਕਲਦਾ, ਪਰ ਜਦੋਂ ਕਿਤੇ ਆਪਾਂ ਕਿਸੇ ਬਜ਼ੁਰਗ ਨੂੰ ਦੇਖ ਲੈਂਦੇ ਹਾਂ ਜਾਂ ਨਿੱਕੇ ਜਿਹੇ ਜਵਾਕ ਨੂੰ, ਉਦੋਂ ਮੋਟੀਵੇਟ ਹੁੰਦਾ ਬੰਦਾ, ਉਦੋਂ ਐਂ ਲੱਗਦਾ ਵੀ ਯਾਰ ਕੋਈ ਨਹੀਂ, ਜਦੋਂ ਇਹ ਚੜ੍ਹ ਸਕਦੇ ਤਾਂ ਆਪਾਂ ਕਿਉਂ ਨਹੀਂ ਚੜ੍ਹ ਸਕਦੇ।
ਹਾਂਜੀ ਦੋਸਤੋ, ਲੈ ਤਕਰੀਬਨ ਆਪਾਂ ਅੱਧੋਂ ਵੱਧ ਵਾਟ ਨੀਚੇ ਆਉਣ ਨੂੰ ਤੈਅ ਕਰ ਲਈ। ਇਹਦੇ ਵਿੱਚ ਨਾ ਮੈਨੂੰ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਜਦੋਂ ਤਾਂ ਅਸੀਂ ਤੁਸੀਂ ਨਾ ਰਸਤੇ 'ਚ ਹੁਣ ਆਉਂਦੇ ਜਾਂਦੇ ਦੇਖੋਗੇ, ਜਦੋਂ ਤਾਂ ਅਸੀਂ ਉੱਪਰ ਨੂੰ ਚੜ੍ਹ ਰਹੇ ਹੁੰਦੇ ਹਾਂ ਉਦੋਂ ਤਾਂ ਅਸੀਂ ਮੂਹਰ ਨੂੰ ਝੁਕੇ ਹੁੰਦੇ ਹਾਂ, ਵੀ ਜੇ ਮੂਹਰ ਨੂੰ ਨਾ ਝੁਕੇ ਤਾਂ ਸਾਥੋਂ ਚੜ੍ਹਾਈ ਨਹੀਂ ਚੜ੍ਹੀ ਜਾਣੀ। ਮੂਹਰ ਨੂੰ ਝੁਕੇ ਬਿਨਾਂ ਕਦੇ ਵੀ ਚੜ੍ਹਾਈ ਨਹੀਂ ਚੜ੍ਹ ਚੜ੍ਹੀ ਜਾਂਦੀ। ਅਤੇ ਜਦੋਂ ਅਸੀਂ ਥੱਲੇ ਆਉਂਦੇ ਹਾਂ ਉਦੋਂ ਅਸੀਂ ਐਂ ਖੜ੍ਹੇ ਹੁੰਦੇ ਹੈਗੇ, ਸੀਨਾ ਤਣਿਆ ਹੁੰਦਾ। ਕਾਰਨ ਇਹਦਾ ਆਮ ਜ਼ਿੰਦਗੀ ਦੇ ਵਿੱਚ ਵੀ ਬਈ ਇੱਕ ਮਾਇਨਾ ਰੱਖਦਾ ਕਿ ਜਦੋਂ ਤਾਂ ਬੰਦਾ ਸੀਨਾ ਤਣ ਗਿਆ, ਐਂ ਆਕੜ ਕੇ ਖੜ੍ਹ ਗਿਆ, ਉਹਦਾ ਮਤਲਬ ਵੀ ਉਹਦਾ ਗ੍ਰਾਫ ਥੱਲੇ ਡਿੱਗ ਰਿਹਾ ਹੈ। ਅਤੇ ਜਿਹੜਾ ਬੰਦਾ ਝੁਕਿਆ ਹੋਇਆ ਤਾਂ ਇਹਦਾ ਮਤਲਬ ਇਹ ਹੈ ਕਿ ਉਹ ਬੰਦਾ ਉੱਪਰ ਨੂੰ ਜਾ ਰਿਹਾ ਹੈ। ਇਹਦੇ ਵਿੱਚ ਇਹ ਵੀ ਚੀਜ਼ ਇੱਕ ਸਿੱਖਣ ਨੂੰ ਮਿਲਦੀ ਹੈ ਇਹ ਚੀਜ਼ਾਂ ਦੇਖ ਕੇ, ਹੈ ਨਾ। ਤੁਸੀਂ ਦੇ ਦੇ ਦੇਖ ਲਓ ਵੀ ਜਦੋਂ ਬੰਦਾ ਉੱਪਰ ਚੜ੍ਹਦਾ ਤਾਂ ਬਿਲਕੁਲ ਮੂਹਰ ਨੂੰ ਡਿੱਗ ਕੇ ਚੜ੍ਹਦਾ, ਝੁੱਕ ਕੇ, ਅਤੇ ਜਦੋਂ ਨੀਚੇ ਆਉਂਦਾ ਉਦੋਂ ਤਣਿਆ ਹੁੰਦਾ, ਹੈ ਨਾ। ਤਾਂ ਤਣੇ ਹੋਏ ਬੰਦੇ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬੰਦਾ ਨੀਚੇ ਆ ਰਿਹਾ ਹੈ, ਅਤੇ ਝੁਕੇ ਹੋਏ ਬੰਦੇ ਨੂੰ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਬੰਦਾ ਉੱਪਰ ਜਾ ਰਿਹਾ ਹੈ। ਅਤੇ ਹੁਣ ਆਪਾਂ ਇਸ ਤੋਂ ਬਾਅਦ ਮਿਲਦੇ ਹਾਂ ਸਿੱਧੇ ਕੌਲਾਂ ਵਾਲੇ ਟੋਭੇ 'ਤੇ। ਆਹ ਤੁਸੀਂ ਇਹ ਆਹ ਲਾਈਵ ਹੀ ਦੇਖ ਲਓ, ਆਹ ਬਾਈ ਆਉਂਦੇ ਆ, ਹਨਾ, ਆਹ ਦੇ ਮੂਹਰ ਨੂੰ ਝੁਕੇ ਹੋਏ ਨੇ।
ਹਾਂਜੀ।
ਉੱਪਰੋਂ ਜਦੋਂ ਨੀਚੇ ਨੂੰ ਆਉਂਦੇ ਹਾਂ ਤਾਂ ਰਸਤੇ ਦੇ ਵਿੱਚ ਆਉਂਦਾ ਗੁਰਦੁਆਰਾ ਦਮਦਮਾ ਸਾਹਿਬ, ਜੋ ਕਿ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨਾਲ ਸੰਬੰਧਿਤ ਹੈ। ਇਹਦੇ ਬਾਰੇ ਆਪਾਂ ਤੁਹਾਨੂੰ ਸਪੈਸ਼ਲ ਵੱਖਰੀ ਵੀਡੀਓ ਪਾਵਾਂਗੇ। ਤਾਂ ਇੱਥੇ ਵੀ ਜ਼ਰੂਰ ਸੰਗਤਾਂ ਆਉਂਦੀਆਂ, ਨਤਮਸਤਕ ਹੁੰਦੀਆਂ ਨੇ। ਇਹਦੇ ਬਾਰੇ ਆਪਾਂ ਤੁਹਾਨੂੰ ਵੱਖਰੀ ਵੀਡੀਓ ਬਣਾਵਾਂਗੇ। ਬਿਲਕੁਲ ਨੀਚੇ ਆ ਗਈ ਹੈ। ਇੱਥੇ ਗੁਰੂ ਸਾਹਿਬ ਨੇ ਉੱਪਰ ਮਾਤਾ ਦੇ ਆ ਕੇ ਇਸ ਜਗ੍ਹਾ ਜਾ ਕੇ ਦਮ ਲਿਆ ਸੀਗਾ। ਇਹਦੇ ਆਪਾਂ ਵੱਖਰੀ ਵੀਡੀਓ ਪਾਵਾਂਗੇ, ਠੀਕ ਹੈ ਵੀਰੇ। ਲੈ ਬਾਈ, ਔਕੜਾਂ ਮੁਸੀਬਤਾਂ ਦਾ ਸਾਹਮਣਾ ਕਰਦੇ ਹੋਏ ਲਾਸਟ ਆਪਾਂ ਹੁਣ ਪਹੁੰਚ ਗਏ ਬਿਲਕੁਲ ਨੀਚੇ। ਇਹ ਲਾਸਟ ਪੌੜੀਆਂ ਨੇ ਥੱਲੇ ਉਤਰਿਆ ਜਿਹੜੇ, ਇਦੋਂ ਬਾਅਦ ਤਾਂ ਬਸ ਆਹੀ ਰਹਿ ਗਿਆ ਮਾੜਾ ਮੋਟਾ ਜਿਹਾ। ਹੁਣ ਕੌਲਾਂ ਦੇ ਟੋਭੇ ਤੇ ਚੱਲੇ ਇੱਥੋਂ, ਠੀਕ ਹੈ। ਤੇ ਇਹਦੇ ਨਾਲ ਹੀ ਬਾਈ ਜੀ ਆਪਣਾ ਜਿਹੜਾ ਬਲੌਗ ਹੈ ਉਹਦੀ ਸਮਾਪਤੀ ਹੈ। ਚੰਗਾ ਲੱਗਿਆ ਤਾਂ ਵੀਰੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਕਮੈਂਟ ਕਰਕੇ ਦੱਸਿਓ ਤਾਂ ਜੋ ਅਸੀਂ ਅੱਗੇ ਵਾਸਤੇ ਮੋਟੀਵੇਟ ਹੋ ਸਕੀਏ। ਕਿਉਂਕਿ ਆਪਣਾ ਬਾਈ ਪਹਿਲਾ ਤਜਰਬਾ ਸੀਗਾ, ਕਿਉਂਕਿ ਮੈਂ ਕਦੇ ਬਲੌਗ ਵਗੈਰਾ ਬਣਾਏ ਨਹੀਂ, ਪਹਿਲਾ ਤਜਰਬਾ ਸੀ, ਤਾਂ ਉਹ ਅਗਲੀ ਵਾਰ ਵਧੀਆ ਤਰੀਕੇ ਨਾਲ ਬਣਾਇਆ ਕਰਾਂਗੇ, ਠੀਕ ਹੈ ਵੀਰੇ। ਤਦ ਤੱਕ ਲਈ thank you, ਸਤਿ ਸ਼੍ਰੀ ਅਕਾਲ।